ਤੁਸੀਂ ਕਦੇ ਸੋਚਿਆ ਹੈ ਛਿਕਾਉਣ ਤੇ ਕਿਉਂ ਬੰਦ ਹੋ ਜਾਂਦੀਆਂ ਹਨ ਅੱਖਾਂ ਤਾਂ ਫਿਰ ਜਾਣ ਲਓ ਇਸ ਦਾ ਜਵਾਬ ਜਦੋਂ ਵੀ ਸਾਨੂੰ ਛਿਕਾਉਂਦੀ ਹੈ ਤਾਂ ਸਾਡੀਆਂ ਅੱਖਾਂ ਆਪਣੇ ਆਪ ਬੰਦ ਹੋ ਜਾਂਦੀਆਂ ਹਨ ਹਾਲਾਂਕਿ ਸ਼ਾਇਦ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਆਇਆ ਹੋਵੇਗਾ ਕਿ ਇਦਾਂ ਕਿਉਂ ਹੁੰਦਾ ਹੈ ਛਿਕਣਾ ਸਰੀਰ ਦੀ ਇੱਕ ਰੱਖਿਆਾਤਮਕ ਪ੍ਰਤੀਕਿਰਿਆ ਹੈ ਜਦੋਂ ਨੱਕ ਵਿੱਚ ਕੋਈ ਵੀ ਬੈਕਟੀਰੀਆ ਜਾਂ ਬਾਹਰੀ ਗੰਦਗੀ ਨੱਕ ਵਿੱਚ ਦਾਖਲ ਹੋ ਜਾਂਦੀ ਹੈ ਤਾਂ ਉਹ ਛਿਕਣ ਨਾਲ ਬਾਹਰ ਆ ਜਾਂਦੀ ਹੈ ਕੁਝ ਰਿਪੋਰਟਾਂ ਦੇ ਅਨੁਸਾਰ ਜਦੋਂ ਅਸੀਂ ਛਿਕਦੇ ਹਾਂ ਤਾਂ ਇਸ ਦੀ ਰਫ਼ਤਾਰ 160 ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ ਤੁਸੀਂ ਦੇਖਿਆ ਹੋਵੇਗਾ ਕਿ ਛਿਕਨ ਵੇਲੇ ਸਾਰੀਆਂ ਅੱਖਾਂ ਅਕਸਰ ਬੰਦ ਹੋ ਜਾਂਦੀਆਂ ਹਨ ਪਰ ਤੁਸੀਂ ਕਦੀ ਇਹ ਨਹੀਂ ਸੋਚਿਆ ਕਿ ਇਹ ਅਜੀਹਾ ਕਿਉਂ ਹੁੰਦਾ ਹੈ ਸਾਡੀ ਇਹ ਪ੍ਰਤੀਕਿਰਿਆ ਵਿਗਿਆਨ ਦੇ ਵੱਡੇ ਰਸਾਂ ਵਿੱਚੋਂ ਇੱਕ ਹੈ ਉਹ ਜੋ ਲੋਕਾਂ ਦਾ ਮੰਨਣਾ ਹੈ ਕਿ ਅਜੀਹਾ ਨਾ ਕਰਨ ਤੇ ਅੱਖਾਂ ਬਾਹਰ ਆ ਸਕਦੀਆਂ ਹਨ ਦਰਅਸਲ ਛਿਕਨ ਵੇਲੇ ਅੱਖਾਂ ਬੰਦ ਹੋਣ ਦਾ ਇੱਕ ਰਿਫਲੈਕਸ਼ਨ ਐਕਸ਼ਨ ਹੈ ਜੇਕਰ ਅਸੀਂ ਸਰਲ ਸ਼ਬਦਾਂ ਵਿੱਚ ਸਮਝੀਏ ਤਾਂ ਜਦੋਂ ਛਿਕ ਨੂੰ ਮਾਰਦੇ ਹੋ ਤਾਂ ਹਵਾ ਤੇਜ਼ ਰਫ਼ਤਾਰ ਨਾਲ ਬਾਹਰ ਆਉਂਦੀ ਹੈ ਛਿਕ ਨੂੰ ਰੋਕਣ ਜਾਂ ਦਬਾਉਣ ਨਾਲ ਵੀ ਸਰੀਰ ਦੇ ਕੋਈ ਅੰਗਾਂ ਨੂੰ ਨੁਕਸਾਨ ਹੁੰਦਾ ਹੈ ਤੁਸੀਂ ਕਦੇ ਸੋਚਿਆ ਹੈ ਛਿਕਾਉਣ ਤੇ ਕਿਉਂ ਬੰਦ ਹੋ ਜਾਂਦੀਆਂ ਹਨ ਅੱਖਾਂ ਤਾਂ ਫਿਰ ਜਾਣ ਲਓ ਇਸ ਦਾ ਜਵਾਬ ਜਦੋਂ ਵੀ ਸਾਨੂੰ ਛਿਕਾਉਂਦੀ ਹੈ ਤਾਂ ਸਾਡੀਆਂ ਅੱਖਾਂ ਆਪਣੇ ਆਪ ਬੰਦ ਹੋ ਜਾਂਦੀਆਂ ਹਨ ਹਾਲਾਂਕਿ ਸ਼ਾਇਦ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਆਇਆ ਹੋਵੇਗਾ ਕਿ ਇਦਾਂ ਕਿਉਂ ਹੁੰਦਾ ਹੈ ਛਿਕਣਾ ਸਰੀਰ ਦੀ ਇੱਕ ਰੱਖਿਆਤਮਕ ਪ੍ਰਤੀਕਿਰਿਆ ਹੈ ਜਦੋਂ ਨੱਕ ਵਿੱਚ ਕੋਈ ਵੀ ਬੈਕਟੀਰੀਆ ਜਾਂ ਬਾਹਰੀ ਗੰਦਗੀ ਨੱਕ ਵਿੱਚ ਦਾਖਲ ਹੋ ਜਾਂਦੀ ਹੈ ਤਾਂ ਉਹ ਛਿਕਣ ਨਾਲ ਬਾਹਰ ਆ ਜਾਂਦੀ ਹੈ ਪੂਜੇ ਰਿਪੋਰਟਾਂ ਦੇ ਅਨੁਸਾਰ ਜਦੋਂ ਅਸੀਂ ਛਿਕਦੇ ਹਾਂ ਤਾਂ ਇਸ ਦੀ ਰਫ਼ਤਾਰ 160 ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ ਤੁਸੀਂ ਦੇਖਿਆ ਹੋਵੇਗਾ ਕਿ ਛਿਕਣ ਵੇਲੇ ਸਾਡੀਆਂ ਅੱਖਾਂ ਅਕਸਰ ਬੰਦ ਹੋ ਜਾਂਦੀਆਂ ਹਨ ਪਾਰਕ ਤੁਸੀਂ ਕਦੀ ਇਹ ਨਹੀਂ ਸੋਚਿਆ ਕਿ ਇਹ ਜੀਹਾਂ ਕਿਉਂ ਹੁੰਦਾ ਹੈ ਸਾਡੀ ਇਹ ਪ੍ਰਤੀਕਿਰਿਆ ਵਿਗਿਆਨ ਦੇ ਵੱਡੇ ਰਸਾਂ ਵਿੱਚੋਂ ਇੱਕ ਹੈ ਕੁਝ ਲੋਕਾਂ ਦਾ ਮੰਨਣਾ ਹੈ ਕਿ ਅਜੀਹਾਂ ਨਾ ਕਰਨ ਤੇ ਅੱਖਾਂ ਬਾਹਰ ਆ ਸਕਦੀਆਂ ਹਨ ਦਰਅਸਲ ਛਿਕਣ ਵੇਲੇ ਅੱਖਾਂ ਬੰਦ ਹੋਣ ਦਾ ਇੱਕ ਰਿਫਲੈਕਸ਼ਨ ਐਕਸ਼ਨ ਹੈ ਜੇਕਰ ਅਸੀਂ ਸਰਲ ਸ਼ਬਦਾਂ ਵਿੱਚ ਸਮਝੀਏ ਤਾਂ ਜਦੋਂ ਛਿਕ ਮਾਰਦੇ ਹੋ ਤਾਂ ਹਵਾ ਤੇਜ਼ ਰਫਾਰ ਨਾਲ ਬਾਹਰ ਆਉਂਦੀ ਹੈ ਛਿਕ ਨੂੰ ਰੁਕਣ ਜਾਂ ਦਬਾਉਣ ਨਾਲ ਵੀ ਸਰੀਰ ਦੇ ਕੋਈ ਅੰਗਾਂ ਨੂੰ ਨੁਕਸਾਨ ਹੁੰਦਾ ਹੈ